ਕੇਨ ਦਾ ਜੀ।
ਹਾਂ, ਬੈਂਤ ਦਾ ਵੀ ਕਹਿ ਦਿੰਦੇ ਆਪਾਂ ਪੰਜਾਬੀ ਚ, ਵੈਸੇ ਕੇਨ ਦਾ ਵੀ ਕਹਿੰਦੇ ਆ।
ਆਓ ਜੀ। ਅੱਛਾ, ਬੈਂਤ ਦਾ।
ਹਾਂ, ਬੈਂਤ ਦਾ ਫਰਨੀਚਰ ਵੱਜਦਾ ਜੀ ਇਹ।
ਅੱਛਾ ਜੀ।
ਜੇ ਮੰਨ ਲਓ ਬੱਚੇ ਨੇ ਮੰਨ ਲਓ ਡੇਗ ਵੀ ਦਿੱਤਾ, ਇਹਨੂੰ ਕੁਝ ਵੀ ਨਹੀਂ ਹੁੰਦਾ।
ਹਾਂਜੀ, ਕੁਛ ਨਹੀਂ ਹੋਣਾ, ਸਹੀ ਗੱਲ ਹੈ ਜੀ।
ਇਹ ਜਿਹੀਆਂ ਚੀਜ਼ਾਂ ਦਾ ਫਰਕ ਪੈਂਦਾ ਇਹਨਾਂ ਗੱਲਾਂ ਦਾ।
ਹਾਂ ਜੀ, ਬਿਲਕੁਲ ਜੀ। ਇੱਥੇ ਬਾਈ ਜੀ ਗਲਾਸ ਵਗੈਰਾ ਰੱਖ ਸਕਦੇ ਆ ਤੇ ਇਹਦੇ ਉੱਪਰ ਸੀਟਾਂ ਲੱਗ ਜਾਂਦੀਆਂ ਨੇ ਜੀ?
ਹਾਂ, ਗਲਾਸ ਲੱਗੂਗਾ, ਸੀਟਾਂ ਲੱਗਦੀਆਂ ਨੇ।
ਅੱਛਾ ਜੀ, ਲਓ ਜੀ, ਕਰੋ ਚੈੱਕ।
ਹਾਂ ਬਿਲਕੁਲ।
ਅੱਛਾ, ਇਹਦੀ ਕੀ ਕੋਸਟਿੰਗ ਰਹਿੰਦੀ ਹੈ ਜੀ?
ਇਹ ਪੰਜ ਸੀਟਰ, ਇਹ ਕਾਰਨਰ ਸੋਫਾ ਬਣ ਜਾਂਦਾ ਸਕੁਅਰ ਚ ਇਹ।
ਬਣ ਜਾਂਦਾ ਜੀ ਬਣਾਉਣਾ ਹੋਵੇ? ਲਓ ਜੀ, ਕਰੋ ਚੈੱਕ
ਤੁਸੀਂ ਜਿੱਦਾਂ ਮਰਜ਼ੀ ਬਣਵਾ ਲਓ, ਸਾਈਡ ਉਦਾਂ ਹੀ ਬਣੂਗਾ।
ਜੀ।
ਛੋਟੀ ਬਣਵਾ ਸਕਦੇ ਆਪਾਂ।
ਜੀ ਜੀ, ਲਓ ਜੀ, ਆਹ ਦੇਖੋ। ਹੁਣ ਇਹ ਹੱਟ ਦੇ ਬਾਰੇ ਆਪਾਂ ਇਹਨਾਂ ਨੂੰ ਪੁੱਛਦੇ ਬਾਅਦ ਚ, ਪਹਿਲਾਂ ਦੇਖ ਲਓ ਜੀ ਅੰਦਰੋਂ ਤੁਸੀਂ, ਏਸੀ ਲੱਗਾ ਹੋਇਆ ਦੇਖੋ ਜੀ। ਤੇ ਜੀ ਇਹ ਇਹਨਾਂ ਦਾ ਝੌਂਪੜੀਆਂ ਦਾ ਹੀ ਹੈ ਜੀ?
ਇਹ ਝੋਫੜੀਆਂ ਦੀਆਂ ਝਾਲਰਾਂ ਝੂਲਰਾਂ ਨੇ ਜੀ।
ਅੱਛਾ, ਡਿਜ਼ਾਈਨ ਫਰੰਟ ਵਾਲੇ, ਬੈਕ ਵਾਲੇ, ਹਨਾ ਜੀ?
ਹਾਂ, ਜਿਹੜੀਆਂ ਸਾਈਡਾਂ ਤੇ ਲੱਗਦੇ। ਹਾਂ ਜੀ, ਹਾਂ ਜੀ, ਜਦੋਂ ਕੰਪਲੀਟ ਹੁੰਦਾ।
ਲਓ ਜੀ, ਝੌਂਪੜੀਆਂ ਦੀਆਂ ਝਾਲਰਾਂ ਨੇਗੀਆਂ ਜੀ, ਦਿਖਾਓ।
ਹਾਂਜੀ, ਇਹਨੂੰ ਇਹ ਪਾਰਕਾਂ ਦੇ ਵਿੱਚ ਲੱਗਦੀ ਹੈ ਜੀ।
ਹਾਂਜੀ, ਅੱਛਾ ਜੀ, ਇਹ ਮਤਲਬ ਜਿਹੜਾ ਇਹਦੇ ਥੱਲੇ ਬਣਦਾ ਘੇਰਾ, ਸੋਫਾ ਪਾਲਿਸ਼ ਹੋ ਕੇ ਆਹ ਚੀਜ਼ ਬਣ ਜਾਣੀ ਹੈ ਜੀ।
ਹਾਂ ਹਾਂਜੀ ਹਾਂ, ਇਹ ਡਿਲੀਵਰੀ ਵੇਲੇ ਇਦਾਂ ਦੀ ਲੁੱਕ ਦਿੱਤੀ ਜਾਂਦੀ ਹੈ ਕਿਉਂਕਿ ਹਾਂ, ਫਾਈਨਲ ਲੁੱਕ ਉਦੋਂ।
ਹਾਂਜੀ, ਇਹ ਫਾਈਨਲ ਲੁੱਕ ਹੈ ਜੀ ਇਹਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਜੀ। ਆਪਾਂ ਇਸ ਟਾਈਮ ਖੜੇ ਆ ਜੀ ਸੁਨਾਮ ਟੂ ਭਿੱਖੀ ਰੋਡ। ਮੇਰੇ ਪਿੱਛੇ ਤੁਸੀਂ ਇਹ ਬੜਾ ਵਧੀਆ ਸਮਾਨ ਵੇਖ ਰਹੇ ਹੋ। ਇਹ ਸਾਰੇ ਸਮਾਨ ਨਾਲ ਅੱਜ ਤੁਹਾਨੂੰ ਆਪਾਂ ਇੰਟਰੋਡਿਊਸ ਕਰਾਵਾਂਗੇ। ਬੜਾ ਹੀ ਵਧੀਆ ਸਮਾਨ ਹੈ, ਮੀਨਾਕਾਰੀ ਮਨਮੋਹਕ ਸਮਾਨ ਹੈ। ਤੇ ਸਭ ਤੋਂ ਪਹਿਲਾਂ ਬਾਈ ਜੀ ਨਾਲ ਮੁਲਾਕਾਤ ਕਰਦੇ ਹਾਂ, ਗੱਲਬਾਤ ਕਰਦੇ ਹਾਂ ਜੀ, ਫਿਰ ਆਪਾਂ ਇਹ ਸਾਰੇ ਸਮਾਨ ਨਾਲ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ, ਕੀ ਪ੍ਰਾਈਸ ਹੈ, ਕਿਵੇਂ ਬਣਿਆ, ਕਿਵੇਂ ਬਾਈ ਜੀ ਨੇ ਸ਼ੁਰੂ ਕੀਤਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਚੱਲ ਰਹੀ ਸਿਸਟਮ ਸਾਰਾ? ਹਾਂਜੀ, ਵਧੀਆ ਚਾਹੀਦਾ। ਅੱਛਾ ਬਾਈ ਜੀ, ਇਹ ਸਾਰਾ ਫਰਨੀਚਰ ਆਜੋ ਵੀ ਦਿਖਾਓ ਮਾੜਾ ਜਿਹਾ, ਜਿਹੜਾ ਤੁਸੀਂ ਆ ਪੰਜ ਸੀਟਰ ਆ ਸੋਫੇ ਬਣਾ ਕੇ ਰੱਖੇ ਨੇ, ਚੇਅਰਸ ਆ ਗਈਆਂ, ਉਹ ਗਲਾਈ ਵਾਲੀਆਂ ਚੇਅਰਸ ਹਨਾ ਜੀ, ਝੂਲੇ ਬਣੇ ਪਏ ਆ।
ਹਾਂਜੀ ਹਾਂਜੀ,
ਬਾਈ ਜੀ ਕਿੱਦਾਂ ਇਹ ਕਦੋਂ ਆਪਾਂ ਕਨਸੈਪਟ ਸ਼ੁਰੂ ਕੀਤਾ ਜੀ, ਇਹ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ?
ਇਹ ਹੋ ਗਿਆ ਆਪਾਂ ਨੂੰ ਚਾਰ ਚਾਰ ਪੰਜ ਸਾਲ ਹੋ ਗਏ ਜੀ ਆਪਣੀ ਦੁਕਾਨ ਨੂੰ ਇੱਥੇ।
ਅੱਛਾ ਅੱਛਾ ਜੀ, ਚਾਰ ਤੋਂ ਪੰਜ ਸਾਲ ਹੋ ਗਏ।
ਹਾਂ ਇਹ ਹਾਂਜੀ ਹਾਂਜੀ, ਇਹ ਕੇਨ ਦਾ ਫਰਨੀਚਰ ਕਹਿੰਦੇ ਇਹਨੂੰ ਆਪਾਂ।
ਠੀਕ ਹੈ ਬਾਈ। ਕੇਨ ਦਾ ਜੀ, ਆਓ ਜੀ।
ਹਾਂ, ਬੈਂਤ ਦਾ ਵੀ ਕਹਿ ਦਿੰਦੇ ਆਪਾਂ ਪੰਜਾਬੀ ਚ, ਵੈਸੇ ਕੇਨ ਦਾ ਵੀ ਕਹਿੰਦੇ ਆ।
ਅੱਛਾ, ਬੈਂਤ ਦਾ।
ਹਾਂ, ਬੈਂਤ ਦਾ ਫਰਨੀਚਰ ਵੱਜਦਾ ਜੀ ਇਹ।
ਅੱਛਾ ਅੱਛਾ ਬਾਈ ਜੀ, ਇੱਕ ਚੀਜ਼ ਮੈਂ ਤੁਹਾਨੂੰ ਪੁੱਛਣੀ ਸੀ, ਇਹ ਵਾਂਸ ਤੇ ਨਹੀਂ ਹੈਗਾ?
ਨਹੀਂ, ਇਹ ਬਾਂਸ ਦੀ ਕਿਸਮ ਹੁੰਦੀ ਹੈ ਅਲੱਗ ਤੋਂ।
ਅੱਛਾ, ਵਾਂਸ ਦੀ ਕਿਸਮ ਅਲੱਗ ਹੁੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਅੱਛਾ ਬਾਈ ਜੀ, ਇਹ ਸੋਫਾ ਜਿਹੜਾ ਆਪਣੇ ਮਗਰ ਪਿਆ ਹੋਇਆ ਹਨਾ ਜੀ, ਇਹ ਕਿਵੇਂ ਆ, ਐਵੇਂ ਰਹੂਗਾ ਜਾਂ ਅਜੇ ਇਹਦੇ ਵਿੱਚ ਕੁਝ ਆਪਾਂ ਹੋਰ ਰੈਡੀ ਕਰਨਾ ਜੀ ਇਹਨੂੰ?
ਹਾਂਜੀ, ਇਹ ਪਾਲਿਸ਼ ਹੋ ਜਾਂਦਾ ਜੀ, ਪਾਲਿਸ਼ ਹੋ ਕੇ ਉਦਾਂ ਦਾ ਬਣ ਜਾਂਦਾ ਇਹ।
ਅੱਛਾ ਅੱਛਾ, ਆਹ ਦਿਖਾਓ ਮਾੜਾ ਜਿਹਾ ਜੀ, ਇਹ ਸੋਫਾ ਪਾਲਿਸ਼ ਹੋ ਕੇ ਆਹ ਚੀਜ਼ ਬਣ ਜਾਣੀ ਹੈ ਜੀ।
ਹਾਂ, ਇਹ ਡਿਲੀਵਰੀ ਵੇਲੇ ਇਦਾਂ ਦੀ ਲੁੱਕ ਦਿੱਤੀ ਜਾਂਦੀ ਹੈ ਕਿਉਂਕਿ ਹਾਂ, ਫਾਈਨਲ ਲੁੱਕ ਉਦੋਂ ਫਰੈਸ਼ ਪੀਸ ਤਿਆਰ ਹੁੰਦਾ ਜੀ।
ਹਾਂਜੀ, ਇਹ ਫਾਈਨਲ ਲੁੱਕ ਹੈ ਜੀ ਇਹਦੀ। ਹਾਂਜੀ ਜੀ। ਅੱਛਾ, ਵਲੌਗ ਦੇ ਐਂਡ ਤੱਕ ਬਣੇ ਰਹੋ, ਸਾਰਾ ਪ੍ਰੋਸੈਸ ਦੱਸਾਂਗੇ ਬਾਈ ਜੀ ਕਿਵੇਂ ਤਿਆਰ ਕਰਦੇ ਨੇ ਹਨਾ ਜੀ।
ਹਾਂਜੀ ਹਾਂਜੀ,
ਅੱਛਾ ਬਾਈ ਜੀ, ਇਹਦੇ ਉੱਪਰ ਆਪਾਂ ਗੱਦੀਆਂ ਵਗੈਰਾ ਵੀ ਰੱਖ ਸਕਦੇ ਹਾਂ? ਨੇੜੇ ਦਿਖਾਓ ਮਾੜਾ ਜਿਹਾ ਜੀ।
ਇਹਦੇ ਵਿੱਚ ਤੁਹਾਨੂੰ ਗੱਦੀਆਂ ਲੱਗੀਆਂ ਮਿਲਣਗੀਆਂ ਜੀ।
ਅੱਛਾ, ਗੱਦੀਆਂ ਤੁਸੀਂ ਲਾ ਕੇ ਦੋਗੇ ਇਹਦੇ ਉੱਪਰ?
ਹਾਂ, ਜੇ ਗੱਦੀਆਂ ਦੇ ਪੈਸੇ ਕਸਟਮਰ ਨੇ ਨਹੀਂ ਦੇਣੇ ਤਾਂ ਗੱਦੀਆਂ ਉਹ ਆਪ ਦੇ ਤੌਰ ਤੇ ਵੀ ਲਵਾ ਸਕਦਾ ਆਪਣੀਆਂ ਵੀ ਜੀ।
ਹਾਂਜੀ, ਉਹ ਤੁਸੀਂ ਲੈਸ ਕਰ ਦੋਗੇ ਜੀ।
ਹਾਂ, ਉਹ ਮਤਲਬ ਨਹੀਂ, ਗੱਦੀਆਂ ਦੇ ਐਕਸਟਰਾ ਹੀ ਨੇ ਜੀ, ਉਹ ਆਪਾਂ ਫਿਰ ਨਹੀਂ ਲਵਾਂਗੇ ਜੀ।
ਅੱਛਾ ਜੀ, ਅੱਛਾ ਅੱਛਾ ਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਅੱਛਾ, ਇਹਦੇ ਨਾਲ ਦੋ ਸੀਟਾਂ ਹੋ ਰਹੇ, ਪੰਜ ਸੀਟਰ 'ਚ ਹੀ ਆਉਂਦਾ ਜੀ?
ਇਹ ਪੰਜ ਸੀਟਰ ਮਿਲੂ, ਛੇ ਸੀਟਰ ਮਿਲੂ, ਜਿੰਨੇ ਸੀਟਰ ਬਣਵਾਉਣਾ ਉਨੇ ਹੀ ਮਿਲ ਜੂ।
ਜੀ ਠੀਕ ਹੈ ਬਾਈ ਜੀ।
ਹਾਂਜੀ, ਇਹ ਮੰਨ ਕੇ ਚੱਲੋ ਵੀ ਜੇ ਤੁਸੀਂ ਪੰਜ ਸੀਟਰ ਲੈਣੇ ਹੋ, ਸਤਾਰਾਂ ਕੁ ਹਜ਼ਾਰ ਰੁਪਏ ਦੀ ਕੋਸਟ ਕਰਦਾ, ਸੀਟਾਂ ਐਕਸਟਰਾ ਹੋ ਗਈਆਂ।
ਲਓ, ਅੱਛਾ ਜੀ, ਮਤਲਬ ਜਿਹੜੀਆਂ ਗੱਦੀ ਆ ਉਹ ਐਕਸਟਰਾ ਹੋਊਗੀ, ਪੰਜ ਸੀਟਰ ਸਤਾਰਾਂ ਹਜ਼ਾਰ ਦਾ ਪਊਗਾ ਜੀ ਇਹ ਜੀ।
ਹਾਂਜੀ, ਉਹ ਐਕਸਟਰਾ ਹੋ ਗਈ ਸਤਾਰਾਂ ਹਜ਼ਾਰ ਦਾ ਅੱਜ ਦਾ ਰੇਟ ਹੈ, ਜੇ ਆਪਾਂ ਮੰਨੀਏ ਪੱਚੀ ਚ ਆ ਗਏ ਆਪਾਂ ਹੁਣ, ਚਲੋ ਪੱਚੀ ਚ ਹੀ ਮੰਨ ਲਈਏ।
ਹਾਂ, ਦੋ ਹਜ਼ਾਰ ਪੱਚੀ ਚ ਆ ਗਿਆ ਜੀ। ਇਹ ਕਦੋਂ ਤੋਂ ਚੱਲ ਰਿਹਾ ਜੀ ਸਤਾਰਾਂ ਹਜ਼ਾਰ ਰੁਪਈਆ?
ਚੱਲੀ ਜਾਂਦਾ ਮੇਰੇ ਕੋਲ ਉਸੇ ਦਿਨ ਦਾ ਹੀ ਚੱਲੀ ਜਾਂਦਾ।
<laughs> ਸੇਮ ਰੇਟ ਰੱਖਿਆ ਜੀ?
ਹਾਂ, ਪਤਾ ਕੀ ਅਗਲਾ ਵੀਡੀਓ ਦੇਖਦਾ ਕਈ ਵਾਰੀ, ਹੁਣ ਮੈਂ ਵੀ ਕੋਈ ਵੀਡੀਓ ਦੇਖ ਕੇ ਐ ਨਹੀਂ ਦੱਸਦਾ ਵੀ ਇਹ ਵੀਡੀਓ ਪੁਰਾਣੀਆਂ ਨਵੀਆਂ।
ਹਾਂਜੀ ਹਾਂਜੀ
ਅਗਲਾ ਕਹਿੰਦਾ ਤੁਸੀਂ ਵੀਡੀਓ 'ਚ ਇੰਨਾ ਕਿਹਾ।
ਹਾਂ, ਨਹੀਂ ਨਹੀਂ, ਠੀਕ ਹੈ ਜੀ। ਆ ਨਹੀਂ, ਠੀਕ ਹੈ ਜੀ।
ਅੱਜ ਵੀ ਮੈਂ ਸਤਾਰਾਂ ਹਜ਼ਾਰ ਦੀ ਦਿੰਨੇ।
ਅੱਛਾ ਅੱਛਾ, ਜਿਹੜਾ ਆਹ ਟੇਬਲ ਹੈ ਜੀ, ਇਹ ਕਿਵੇਂ, ਮਤਲਬ ਇਹਦੇ ਉੱਪਰ ਕੋਈ ਰੱਖ ਰੱਖ ਸਕਦੇ ਆਪਾਂ ਜੇ ਗਲਾਸ?
ਹਾਂਜੀ ਹਾਂਜੀ ਹਾਂਜੀ। ਇਹਦੇ ਤੇ ਗਲਾਸ ਲੱਗਦਾ ਜੀ।
ਅੱਛਾ, ਗਲਾਸ ਲਾ ਕੇ ਦਿੰਦੇ ਹੋ।
ਹਾਂ, ਗਲਾਸ ਲਾ ਕੇ ਦੇ ਦਾਂਗੇ, ਉਹ ਕੋਈ ਚੱਕਰ।
ਅੱਛਾ ਅੱਛਾ, ਠੀਕ ਹੈ ਜੀ। ਲਓ ਜੀ, ਇਹਨੇ ਪਾਲਿਸ਼ ਹੋ ਕੇ ਜਿਹੜਾ ਤੁਹਾਨੂੰ ਝੂਲਾ ਦਿਖਾਇਆ ਉਹਦੇ ਵਰਗੀ ਲੁੱਕ ਇਹਨੇ ਦੇ ਦੇਣੀ ਹੈ। ਉਸ ਤੋਂ ਬਾਅਦ ਇੱਕ ਹੋਰ ਬੜੀ ਵਧੀਆ ਚੀਜ਼ ਹੈ, ਤੁਸੀਂ ਆਪਣੇ ਡਰਾਇੰਗ ਰੂਮ 'ਚ ਰੱਖਣੀ ਹੈ ਜੀ।
ਹਾਂਜੀ
ਆਹ ਬੜਾ ਪਿਆਰਾ ਜਿਹਾ ਲੈਂਪ ਵੇਖੋ ਤੁਸੀਂ, ਆਹ ਦਿਖਾਇਓ ਆਪ ਬਾਈ ਜੀ, ਇਹ ਅਲੱਗ ਹੋ ਜਾਂਦਾ, ਇਹਦੇ ਵਿੱਚ ਤਾਰ ਦਾ ਕਨੈਕਸ਼ਨ ਵੀ ਦਿੱਤਾ, ਨੇੜੇ ਦਿਖਾਓ ਜੀ।
ਹਾਂ
ਆਹ ਦੇਖੋ ਤੁਸੀਂ, ਹਾਂਜੀ, ਤੁਸੀਂ ਬਲਬ ਲਾ ਸਕਦੇ ਹੋ ਇੱਥੇ, ਬਲਬ ਲਾ ਕੇ ਤੇ ਤੁਸੀਂ ਇਹ ਬੜੀਆਂ ਨਾ ਐਂਟੀਕ ਚੀਜ਼ਾਂ ਨੇ ਜੀ ਇਹ, ਹਨਾ ਜੀ, ਐਂਟੀਕ ਵੁਡਨ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ।
ਹਾਂਜੀ ਹਾਂਜੀ। ਇੱਥੇ ਉਹ ਲੱਗ ਜਾਂਦਾ, ਹੋਲਡਰ ਲੱਗ ਜਾਂਦਾ, ਮਤਲਬ ਉਸ ਦੇ ਨਾਲ ਬੱਲਬ ਲੱਗ ਜਾਂਦਾ। ਹਾਂਜੀ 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 ਹਾਂਜੀ।
ਅੱਛਾ ਬਾਈ ਜੀ, ਇਹ ਕਿਸ ਚੀਜ਼ ਦਾ ਬਣਿਆ ਹੋਇਆ ਜੀ?
ਇਹ ਵੀ ਉਸੇ ਚੀਜ਼ ਦਾ ਹੀ ਬਣਿਆ, ਕੇਨ ਦਾ ਹੀ ਹੈ ਜੀ ਇਹ, ਕਦੇ ਵੀ ਨਹੀਂ ਖਰਾਬ ਹੁੰਦਾ।
ਅੱਛਾ, ਕੇਨ ਦਾ ਬਣਿਆ ਹੋਇਆ ਜੀ। ਅੱਛਾ ਜੀ,
ਜੇ ਮੰਨ ਲਓ ਬੱਚੇ ਨੇ ਮੰਨ ਲਓ ਡੇਗ ਵੀ ਦਿੱਤਾ, ਇਹਨੂੰ ਕੁਝ ਵੀ ਨਹੀਂ ਹੁੰਦਾ।
ਹਾਂਜੀ, ਕੁਛ ਨਹੀਂ ਹੋਣਾ, ਸਹੀ ਗੱਲ ਹੈ ਜੀ।
ਇਹੋ ਜਿਹੀਆਂ ਚੀਜ਼ਾਂ ਦਾ ਫਰਕ ਪੈਂਦਾ ਇਹਨਾਂ ਗੱਲਾਂ ਦਾ, ਕਿਉਂਕਿ ਇਹਨਾਂ ਨੂੰ ਹੋਣਾ ਕੁਝ ਨਹੀਂ ਇਹਨੂੰ।
ਹਾਂ ਜੀ, ਬਿਲਕੁਲ ਜੀ। ਅੱਛਾ ਜੀ, ਹੈ ਵੀ ਲਾਈਟ weight ਜਾਂ ਮਸਾਂ ਦੋ ਢਾਈ ਕਿਲੋ ਦਾ ਹੋਣਾ ਜੀ।
ਹਾਂਜੀ ਹਾਂ ਹਾਂਜੀ ਹਾਂਜੀ।
ਅੱਛਾ, ਕੀ ਪ੍ਰਾਈਸ ਰਹਿੰਦਾ ਬਾਈ ਜੀ ਇਹਦਾ?
ਇਹ ਪੰਦਰਾਂ ਸੌ ਰੁਪਏ ਦਾ।
ਪੰਦਰਾਂ ਸੌ ਦਾ।
ਹਾਂਜੀ
ਲਓ ਜੀ, ਪੰਦਰਾਂ ਸੌ ਦਾ ਮਿਲ ਜੂਗਾ। ਇਹਨੂੰ ਵੀ ਬਾਈ ਜੀ ਫਾਈਨਲ ਲੁੱਕ ਉਹੀ ਮਿਲੂਗੀ, ਸੇਮ ਪਾਲਿਸ਼ ਕਰਕੇ ਫਿਰ ਦੇਣਗੇ।
ਹਾਂ, ਪਾਲਿਸ਼ ਕਰਕੇ ਦੇ।
ਤੇ ਮੈਂ ਇੱਥੋਂ ਲੰਘਦਾ ਪਿਆ ਸੀ ਤੇ ਮੇਰੇ ਨਜ਼ਰੀ ਪਏ ਸਾਰੇ, ਮੈਂ ਕਿਹਾ ਵੀ ਇਹ ਬਾਈ ਜੀ ਦੇ ਆਪਾਂ ਵੀਡੀਓ ਬਣਾ ਕੇ ਲੈ ਕੇ ਜਾਣੀ ਹੈ, ਚੀਜ਼ਾਂ ਇਹਨਾਂ ਕੋਲ ਅੱਡ ਨੇ। ਹੁਣ ਆਜੋ ਜੀ, ਆਹ ਸੋਫਾ ਪਿਆ ਜੀ ਇੱਕ, ਇਹ ਇਹਦੇ ਬਾਰੇ ਬਾਈ ਜੀ ਦੱਸੋ ਜੀ, ਇੰਟਰੋਡਿਊਸ ਕਰਾਓ, ਇਹ ਕਿਵੇਂ ਹੈ ਜੀ?
ਇਹ ਪੰਜ ਸੀਟਰ ਮਿਲੂ, ਇਹ ਅੱਧਾ ਸੋਫਾ ਦੇ ਪੇਂਟ ਕਰਿਆ ਪਿਆ ਜੀ।
ਅੱਛਾ, ਇਹਦਾ ਇਹਦਾ ਰੂਪ ਆਹ ਜੀ ਅੱਧਾ
ਹਾਂਜੀ ਹਾਂਜੀ। ਇਹ ਤਿੰਨ ਸੀਟਰ ਆ, ਦੋ ਸਿੰਗਲ ਚੇਅਰਾਂ, ਇੱਕ ਟੇਬਲ।
ਜੀ। ਲਓ ਜੀ, ਇਹ ਇਹਦੀ ਉਹ ਪਰਾਂ ਜਿਹੜਾ ਪਿਆ ਨਾ ਜੀ, ਪਰਾਂ ਤੁਹਾਨੂੰ ਦਿਖਾਇਆ ਆਹ ਵਾਲਾ, ਇਹਦੀ ਫਾਈਨਲ ਲੁੱਕ ਹੈਗੀ ਆ ਆ ਜੀ, ਕਰੋ ਚੈੱਕ ਤੁਸੀਂ, ਇਹ ਫਾਈਨਲ ਹੋਇਆ ਹੋਇਆ।
ਹਾਂਜੀ ਉਹ ਹਾਂਜੀ ਹਾਂ ਹਾਂਜੀ।
ਤੇ ਇੱਥੇ ਬਾਈ ਜੀ ਗਲਾਸ ਵਗੈਰਾ ਰੱਖ ਸਕਦੇ ਆ, ਤੇ ਇਹਦੇ ਉੱਪਰ ਸੀਟਾਂ ਲੱਗ ਜਾਂਦੀਆਂ ਨੇ ਜੀ।
ਹਾਂ, ਗਲਾਸ ਲੱਗੂਗਾ, ਸੀਟਾਂ ਲੱਗਦੀਆਂ ਨੇ।
ਅੱਛਾ ਜੀ, ਲਓ ਜੀ ਕਰੋ ਚੈੱਕ।
ਹਾਂ ਬਿਲਕੁਲ।
ਅੱਛਾ, ਇਹਦੀ ਕੀ ਕੋਸਟਿੰਗ ਰਹਿੰਦੀ ਹੈ ਜੀ?
ਇਹ ਇਸ ਟਾਈਮ ਅਠਾਈ ਹਜ਼ਾਰ ਦਾ ਰੇਟ ਹੈ ਇਹਦਾ ਜੀ, ਬਿਨਾਂ ਗੱਦੀਆਂ ਤੋਂ।
ਅੱਛਾ ਜੀ, ਬਿਨਾਂ ਗੱਦੀਆਂ ਤੋਂ ਅਠਾਈ ਹਜ਼ਾਰ ਰੁਪਏ ਦਾ ਤੁਹਾਨੂੰ ਪੈ ਜਾਊਗਾ ਜੀ ਇਹ।
ਹਾਂਜੀ
ਤੇ ਬਾਈ ਜੀ ਗੱਲ ਪਤਾ ਕੀ ਹੁੰਦੀ ਹੈ, ਸੋਫੇ ਆਪਾਂ ਨੂੰ ਮਾਰਕੀਟ ਚੋਂ ਲੱਕੜ ਦੇ ਵੀ ਮਿਲ ਜਾਂਦੇ ਨੇ ਕਿ ਨਹੀਂ ਜੀ?
ਹਾਂਜੀ ਹਾਂਜੀ।
ਤੇ ਆਪਾਂ ਨੂੰ ਮਤਲਬ ਹੋਰ ਵੀ ਅੱਜ ਕੱਲ ਬੜੇ ਤਰ੍ਹਾਂ ਦੇ ਮਿਲ ਜਾਂਦੇ ਨੇ, ਬਣੇ ਬਣਾਤੇ ਵੀ ਆਪਾਂ ਆਪ ਵੀ ਕਸਟਮ ਕਰ ਸਕਦੇ, ਪਰ ਇਹ ਜਿਹੜੀ ਅੱਡ ਚੀਜ਼ ਹੈ ਜੀ, ਹੈਂਡਮੇਡ ਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਇਹ ਫਿਰ ਹੈਂਡਮੇਡ ਹੋਣ ਕਰਕੇ ਥੋੜੇ ਜਿਹੇ ਕੋਸਟਲੀ ਜ਼ਰੂਰ ਪੈ ਜਾਂਦੇ ਆ, ਪਰ ਜਿਵੇਂ ਮੰਨ ਲਓ ਹੁਣ ਆਪਾਂ ਵੈਸੇ ਗੱਲ ਕਰ ਲਈਏ, ਆ ਬੱਚਿਆਂ ਵਾਲੀ ਚੇਅਰ ਆ, ਹਜ਼ਾਰ ਰੁਪਏ ਦੀ ਹੈ ਜੀ ਇਹ।
ਜੀ ਹਾਂਜੀ ਜੀ, ਬਿਲਕੁਲ ਜੀ।
ਜੇ ਬੰਦਾ ਸੁਬਾਹ ਬਣਾਉਣ ਲੱਗੂਗਾ ਇਹਨੂੰ, ਐਵੇਂ ਤਾਂ ਹੈ ਨਹੀਂ ਵੀ ਉਹ ਦੁਪਹਿਰ ਨੂੰ ਬਣਾ ਦੂ।
ਹਾਂਜੀ ਹਾਂਜੀ
ਮੰਨ ਲਓ ਜੀ ਦੁਪਹਿਰ ਨੂੰ ਬਣਾਤੀ ਤਾਂ ਵੀ ਹਜ਼ਾਰ ਰੁਪਇਆ ਦਿਹਾੜੀ ਹੈ ਜੀ, ਪੰਜ ਸੌ ਤਾਂ ਫਿਰ ਵੀ ਲੇਬਰ ਦਾ ਲੱਗ ਗਿਆ ਜੀ, ਸੌ ਦੋ ਸੌ ਦਾ ਮਟੀਰੀਅਲ ਵੀ ਲੱਗੂਗਾ ਜੀ ਇਹਦੇ ਤੇ, ਹੈ ਫਿਰ ਪਾਲਿਸ਼ ਵੀ ਹੋਊਗਾ ਜੀ, ਫਿਰ ਦੁਕਾਨ ਦੇ ਖਰਚ ਸੌ ਪੰਜਾਹ ਦਾ ਬਚਣਾ ਚਾਹੀਦਾ ਨਾ ਜੀ।
ਹਾਂਜੀ, ਲੱਗ ਹੀ ਜਾਂਦਾ ਜੀ, ਬਿਲਕੁਲ ਜੀ, ਲੱਗੂਗਾ ਜੀ। ਫਿਰ ਪਾਲਿਸ਼ ਵਗੈਰਾ ਕਰਨੀ ਹੈ, ਸਾਰਾ ਕੁਝ ਕਰਕੇ ਦੇਣਾ ਜੀ, ਬਚਣਾ ਚਾਹੀਦਾ ਜੀ, ਬਿਲਕੁਲ ਬਿਲਕੁਲ।
ਹਾਂ, ਅਗਲਾ ਕਹਿੰਦਾ ਯਾਰ।
ਰੇਟ ਬੜਾ ਜਾਇਜ਼ ਹੈ। ਅੱਛਾ, ਇੱਕ ਇੱਕ ਚੀਜ਼ ਤੁਹਾਡੀ ਮੈਂ ਵਿੱਚ ਗੱਲ ਟੋਕਦਾ, ਗੱਲ ਪਤਾ ਕੀ ਹੁੰਦੀ ਹੈ, ਗੱਲ ਹੁੰਦੀ ਹੈ ਵੀ ਆਪਣੀ ਸੋਚ ਤੋਂ ਆਪਾਂ ਅਲੱਗ ਚੀਜ਼ਾਂ ਕਿਵੇਂ ਰੱਖਣੀਆਂ ਪਸੰਦ ਕਰਦੇ। ਇਹ ਗੱਲ ਹੈਗੀ ਸ਼ੌਂਕ ਦੀ।
ਹਾਂਜੀ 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 ਹਾਂਜੀ
ਹੁਣ ਵਧੀਆ ਜੀ ਪਾਰਕ ਹੋਵੇ ਘਰੇ, ਜਾਂ ਆਪਾਂ ਆਪਣੇ ਸਾਹਮਣੇ ਪੋਰਚ ਆ, ਉਹਦੇ ਵਿੱਚ ਇਹੋ ਜਿਹਾ ਰੱਖਿਆ ਹੋਵੇ ਬੰਦਾ, ਹਨਾ, ਅਖਬਾਰ ਪੜ੍ਹਦਾ ਹੋਵੇ ਬੈਠ ਕੇ, ਤਾਂ ਸਟੈਂਡਰਡ ਜਿਹਾ ਅਲੱਗ ਬਣ ਜਾਂਦਾ।
ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਜੀ। ਉਹ ਦੇਖੋ, ਉਹ ਸੋਫਾ ਦੇਖੋ, ਪੂਰਾ ਲਗਜ਼ਰੀ ਬਣਦਾ ਜੀ ਇਹ।
ਨਾਰਮਲ ਤਾਂ ਜਿੰਨੀਆਂ ਮਰਜ਼ੀ ਖਰੀਦ ਲਓ ਮਾਰਕੀਟ ਚੋਂ ਜੀ। ਆਹ ਦੇਖੋ ਜੀ, ਆ ਜਾਓ, ਹਾਂ ਜੀ।
ਇਹਦੇ ਵਿੱਚ ਤੁਸੀਂ ਜਿਹੜੀ ਮਰਜ਼ੀ ਸਾਈਜ਼ ਦੀ ਸੀਟ ਬਣਵਾ ਲਓ।
ਲਓ ਜੀ, ਇਹ ਵੀ ਪੰਜ ਸੀਟਰ ਬਣ ਜਾਂਦਾ ਜੀ ਬਣਾਉਣਾ ਹੋਵੇ।
ਪੰਜ ਸੀਟਰ, ਇਹ ਕਾਰਨਰ ਸੋਫਾ ਬਣ ਜਾਂਦਾ ਸਕੁਅਰ ਚ ਇਹ।
ਲਓ ਜੀ, ਕਰੋ ਚੈੱਕ।
ਤੁਸੀਂ ਜਿੱਦਾਂ ਮਰਜ਼ੀ ਬਣਵਾ ਲਓ, ਸਾਈਡ ਉਦਾਂ ਹੀ ਬਣੂਗਾ।
ਜੀ ਬਾਈ ਜੀ, ਇਹ ਚੀਜ਼ਾਂ ਦਾ ਨਾ ਮਤਲਬ ਚਾਰ ਚੰਨ ਲਾ ਦਿੰਦੀਆਂ ਘਰ ਨੂੰ, ਕਿਉਂਕਿ ਅਲੱਗ ਨੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਉਹ ਤਾਂ ਸੋਫੇ ਮਾਰਕੀਟ 'ਚ ਆਪਾਂ ਖਰੀਦ ਹੀ ਲੈਂਦੇ ਆ ਜੀ, ਉਹ ਖਰੀਦਣੇ ਮਾੜੇ ਨਹੀਂ, ਪਰ ਇਹ ਚੀਜ਼ਾਂ ਵੱਲ ਵੀ ਆਪਾਂ ਨੂੰ ਵੇਖਣਾ ਚਾਹੀਦਾ ਜਿਹੜੀਆਂ ਇੱਕ ਐਂਟੀਕ ਨੇ ਤੇ ਯੂਨੀਕ ਨੇ।
ਵਾਧੂ ਵਾਧੂ ਜੀ, ਵਾਧੂ।
ਆਹ ਦੇਖੋ ਜੀ, ਆਹ ਹੈਗਾ ਜੀ ਝੂਲਾ ਬਣਿਆ ਹੋਇਆ ਹੈ ਨਾ ਜੀ।
ਹਾਂਜੀ ਹਾਂਜੀ, ਇਹ ਤਿੰਨ ਤਿੰਨ ਕੁ ਹਜ਼ਾਰ, ਪੈਂਤੀ ਪੈਂਤੀ ਸੌ, ਦੋ ਦੋ ਹਜ਼ਾਰ ਦੇ ਕਾਫੀ ਮਾਡਲ ਨੇ ਇਹਦੇ ਵਿੱਚ।
ਜੀ ਜੀ, ਅਲੱਗ-ਅਲੱਗ।
ਹਾਂ,
ਅੱਛਾ, ਜੇ ਕਿਸੇ ਨੇ ਛੋਟਾ ਬਣਾਉਣਾ ਹੋਵੇ ਸਾਈਜ਼ ਸਾਈਜ਼ ਦੇ ਕੇ ਬਣਵਾ ਦਿੰਦੇ ਹੋਗੇ?
ਬੱਚਿਆਂ ਵਾਲੇ ਵੀ ਆਉਂਦੇ ਆ, ਬੱਚਿਆਂ ਵਾਲੇ ਵੀ ਦਿੰਦੇ ਆਪਾਂ, ਹਜ਼ਾਰ ਪੰਦਰਾਂ ਸੌ ਤੋਂ ਸ਼ੁਰੂ ਹੋ ਜਾਂਦਾ ਜੀ ਉਹ।
ਅੱਛਾ ਅੱਛਾ ਜੀ, ਠੀਕ ਹੈ ਜੀ।
ਇਹ ਵਾਲਾ ਹੈਗਾ, ਇਹ ਦੋ ਹਜ਼ਾਰ ਦੀ ਚੇਅਰ ਬਣ ਜਾਂਦੀ ਹੈ ਇੱਕ।
ਲਓ ਜੀ, ਹਾਂ ਜੀ, ਆਹ ਦੋ ਹਜ਼ਾਰ ਦੀ ਇੱਕ ਚੇਅਰ ਬਣਦੀ ਹੈ।
ਹਾਂ, ਬਹੁਤ ਸੋਹਣੀ ਲੱਗਦੀ ਹੈ ਇਹ।
ਠੀਕ ਹੈ ਜੀ, ਇਹ ਜਿੰਨੀਆਂ ਮਰਜ਼ੀ ਪੰਜ ਸੱਤ ਦਸ ਬਣਾ ਲਓ ਆਪਣੀ ਮਰਜ਼ੀ ਦੇ ਨਾਲ।
ਜਿੰਨੇ ਮਰਜ਼ੀ, ਉਹ ਆਪਦੀ ਇੱਛਾ ਤੁਹਾਡੀ, ਉਹ ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਅੱਛਾ ਬਾਈ ਜੀ, ਜਿਵੇਂ ਹੁਣ ਆ ਤੁਸੀਂ ਕਿਹਾ ਕੇਨ ਦਾ ਬਣਦਾ ਸਾਰਾ ਸਮਾਨ ਜੀ, ਇਹ ਜੇ ਕਿਸੇ ਨੇ ਆਪਣੀ ਮਰਜ਼ੀ ਨਾਲ ਬਣਾਉਣਾ ਹੋਵੇ ਵੀ ਆਪਾਂ ਐ ਨੂੰ ਆ ਜਾਓ, ਜਿਵੇਂ ਜਿਵੇਂ ਮਤਲਬ ਹੁਣ ਆਹ ਆਹ ਟੇਬਲ ਦਾ ਸਾਈਜ਼ ਆ, ਜੇ ਕਿਸੇ ਨੇ ਵੱਡਾ ਛੋਟਾ ਕਰਾਉਣਾ ਹੋਵੇ ਉਹ ਵੀ ਆਪਣੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ, ਵੱਡਾ ਛੋਟਾ ਬਣ ਜਾਂਦਾ, ਪਰ ਬੇਨਤੀ ਇੱਕ ਹੈ, ਸਾਰੇ ਸਮਾਨ ਬਦਲੀ ਵੀ ਐਟ ਅ ਟਾਈਮ ਕੁਝ ਨਹੀਂ ਮਿਲਦਾ ਜੀ, ਸਾਰਾ ਕੁਝ ਮਿਲੂਗਾ ਆਰਡਰ ਤੇ, ਵੇਟ ਕਰਨੀ ਪੈਣੀ ਆ, ਜਲਦੀ ਵਾਲਾ ਕੋਈ ਕੰਮ ਨਹੀਂ।
ਹਾਂਜੀ ਹਾਂਜੀ ਹਾਂਜੀ, ਵੇਟ ਕਰਨੀ ਪੈਣੀ ਬਿਲਕੁਲ ਜੀ। ਚੰਗੀਆਂ ਚੀਜ਼ਾਂ ਟਾਈਮ ਲੈਂਦੀਆਂ ਜੀ ਬਣਨ ਲੱਗਿਆ, ਬਣਾਊਗਾ ਤਾਂ ਹੈਗਾ ਜੀ।
ਹਾਂ, ਕਿਉਂਕਿ ਫਿਰ ਬਣਾਊਗਾ ਤਾਂ ਹੈਗੀ ਨਾ ਜੀ ਬੰਦਾ, ਇੱਕ ਮਸ਼ੀਨ ਨੇ ਚੀਜ਼ ਬਣਾਉਣੀ, ਇੱਕ ਬੰਦੇ ਨੂੰ ਟਾਈਮ ਲੱਗਣੀ ਲੱਗਣਾ।
ਜੀ ਲਓ ਜੀ, ਇਹ ਆ ਗਿਆ।
ਠੀਕ ਹੈ,
ਅੱਛਾ, ਉਹਦਾ ਕੀ ਪ੍ਰਾਈਸ ਸੀ ਸਕੇਅਰ ਵਾਲਾ ਸੋਫਾ ਜਿਹੜਾ ਦਿਖਾਇਆ ਸੀਗਾ ਜੀ ਆਪਾਂ?
ਉਹ ਪੰਜ ਹਜ਼ਾਰ ਰੁਪਏ ਦੀ ਮਤਲਬ ਇੱਕ ਸੀਟ ਮੰਨ ਕੇ ਚੱਲੋ ਤੁਸੀਂ।
ਪਰ ਸੀਟ, ਪਰ ਸੀਟ ਪੰਜ ਹਜ਼ਾਰ ਰੁਪਿਆ।
ਹਾਂਜੀ ਹਾਂਜੀ ਹਾਂਜੀ
ਤੇ ਆਹ ਦੇਖੋ ਬਾਈ ਜੀ ਹਰੀ ਇੱਥੇ ਲਾਈਵ ਦੇਖੋ ਤਿਆਰ ਕਰਦੇ ਨੇ, ਸਾਰਾ ਮਟੀਰੀਅਲ ਇਹਨਾਂ ਕੋਲ ਪਿਆ ਹੈ ਹਨਾ, ਕੇਨ ਦਾ ਸਾਰਾ ਦੂਰ ਦੂਰ ਤੱਕ ਉਹ ਵੇਖੋ ਸਮਾਨ ਇਹਨਾਂ ਕੋਲ ਪਿਆ ਹੈ।
ਹਾਂਜੀ
ਬਾਈ ਇੱਕ ਗੱਲ ਆ, ਇਹੋ ਜਿਹੀਆਂ ਕੰਮਾਂ, ਇਹੋ ਜਿਹੀਆਂ ਚੀਜ਼ਾਂ ਨੂੰ ਬਣਾਉਣ ਦੇ ਲਈ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ।
ਹਾਂਜੀ, ਬਿਲਕੁਲ ਜੀ।
ਸੋ ਆਪਾਂ ਨੂੰ ਵੀ ਚਾਹੀਦਾ ਹੈ ਵੀ ਇਹਨਾਂ ਚੀਜ਼ਾਂ ਦਾ ਮੁੱਲ ਜਿਹੜਾ ਜ਼ਰੂਰ ਤਾਰੀਏ। ਉਸ ਤੋਂ ਬਾਅਦ ਨਾ ਇੱਕ ਝੌਂਪੜੀਆਂ ਬਣੀਆਂ ਬਣਾਉਂਦੇ ਨੇ ਬਾਈ ਜੀ, ਉਹ ਵੀ ਕੇਨ ਦੀਆਂ ਨੇ ਜੀ?
ਹਾਂ, ਨਹੀਂ ਉਹ ਬਾਂਸ ਦੀਆਂ ਨੇ ਜੀ, ਉਹ ਬਾਂਸ ਦੀ ਹੈ ਜੀ।
ਅੱਛਾ, ਉਹ ਵਾਂਸ ਦੀ ਹੈ ਜੀ। ਉਹ ਝੌਂਪੜੀਆਂ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਬਾਈ ਜੀ ਪਰਸਨਲੀ ਵੀ ਯੂਜ਼ ਕਰ ਰਹੇ ਨੇ ਤੇ ਤਿਆਰ ਵੀ ਕਰ ਦਿੰਦੇ ਨੇ। ਆਰਡਰ ਤੇ ਤਿਆਰ ਕਰਦੇ ਬਾਈ ਜੀ ਉਹ?
ਹਾਂਜੀ ਹਾਂਜੀ, ਆਰਡਰ ਤੇ ਹੁੰਦੀ ਬਿਲਕੁਲ।
ਉਹ ਵੀ ਨੇ ਬਣੀਆਂ ਬਣਾਈਆਂ ਮਿਲਣੀਆਂ?
ਨਹੀਂ, ਉਹ ਵੀ ਆਪਦੇ ਸਾਈਜ਼ ਮੁਤਾਬਕ ਵੱਡੀ ਛੋਟੀ ਬਣਵਾ ਸਕਦੇ ਹਾਂ ਆਪਾਂ।
ਹਾਂਜੀ ਜੀ ਜੀ। ਲਓ ਜੀ, ਆਹ ਦੇਖੋ ਹੁਣ ਇਹ ਹੱਟ ਦੇ ਬਾਰੇ ਆਪਾਂ ਇਹਨਾਂ ਨੂੰ ਪੁੱਛਦੇ ਬਾਅਦ ਚ, ਪਹਿਲਾਂ ਦੇਖ ਲਓ ਜੀ ਅੰਦਰੋਂ ਤੁਸੀਂ, ਏਸੀ ਲੱਗਾ ਹੋਇਆ ਦੇਖੋ ਜੀ, ਤੇ ਆਹ ਸਾਈਡ ਤੇ ਲੈਂਪ ਰੱਖਿਆ ਇਹਨਾਂ ਨੇ, ਤੇ ਆਹ ਸੋਫੇ ਜਿਹੜੇ ਦਿਖਾਏ ਨੇ ਪਰਸਨਲੀ ਵੀ ਇਹੀ ਯੂਜ਼ ਕਰਦੇ ਨੇ, ਤੇ ਆਹ ਬੈੱਡ ਰੱਖਿਆ, ਰੈਸਟ ਕਰੋ। ਅੱਛਾ ਬਾਈ ਜੀ, ਕਿੱਦਾਂ ਇਹ ਕਿੰਨੇ ਚਿਰ ਚ ਤਿਆਰ ਹੋ ਜਾਂਦੀ ਹੈ, ਕੀ ਕੋਸਟ ਰਹਿੰਦਾ ਜੀ ਇਹਦਾ?
ਇਹ ਆਪਾਂ ਅੱਸੀ ਹਜ਼ਾਰ ਰੁਪਏ ਦੀ ਦਸ ਬਾਈ ਦਸ ਦੀ ਬਣਾ ਕੇ ਦਿੰਨੇ ਹਾਂ।
ਅੱਸੀ ਹਜ਼ਾਰ ਦੀ ਦਸ ਬਾਏ ਦਸ ਦੀ।
ਦਸ ਬਾਈ ਦਸ ਦੀ ਘਰੇ ਫਿੱਟ ਕਰੇ ਉਹਨੇ ਆ, ਫਰਸ਼ ਅਗਲੇ ਦਾ ਹੋਊ, ਆਪਾਂ ਨੂੰ ਉਹਨਾਂ ਨੇ ਲਾਈਟ ਦੇਣੀ ਆ ਤੇ ਜਗ੍ਹਾ ਦੱਸਣੀ ਆ ਵੀ ਇੱਥੇ ਬਣਾ ਦਿਓ, ਮਟੀਰੀਅਲ ਸਾਰਾ ਸਾਡਾ ਹੁੰਦਾ।
ਜੀ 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 ਜੀ। ਲਓ ਜੀ। ਅੱਛਾ, ਕਿੰਨੇ ਚਿਰ ਚ ਲਾ ਦਿੰਦੇ ਤੁਸੀਂ ਕਿਸੇ ਦੇ, ਜਿਵੇਂ ਘਰੇ ਲਾਉਣੀ ਹੈ ਇੰਸਟਾਲ, ਇੱਥੋਂ ਬਣਾ ਕੇ ਲੈ ਜਾਂਦੇ ਹੋ?
ਜੇ ਆਪਾਂ ਨੂੰ ਅੱਜ ਆਰਡਰ ਦਿੰਦਾ, ਆਪਾਂ ਨੂੰ ਉਰੇ ਹਫ਼ਤੇ ਦਸ ਦਿਨਾਂ ਚ ਆਪਾਂ ਤਿਆਰ ਕਰ ਲੈਂਦੇ ਆ, ਤੇ ਉਹਨਾਂ ਦੇ ਘਰ ਦੇ ਵਿੱਚ ਇੱਕ ਇੱਕ ਦਿਨ ਲੱਗਣਾ ਬਸ।
ਜੀ ਜੀ। ਅੱਛਾ, ਇੱਕ ਦਿਨ ਦਾ ਪ੍ਰੋਸੈਸ ਹੈ ਜੀ ਇਹਦਾ।
ਹਾਂਜੀ ਹਾਂਜੀ
ਅੱਛਾ, ਵੀ ਉੱਪਰੋਂ ਹੁਣ ਜਿਵੇਂ ਆਪਾਂ ਕਈਆਂ ਦੇ ਘਰਾਂ ਦੇ ਵਿੱਚ ਪਾਰਕਾਂ ਬਹੁਤ ਵੱਡੀਆਂ ਹੁੰਦੀਆਂ ਨੇ ਜੀ, ਤੇ ਪਾਰਕ ਦੇ ਵਿੱਚ ਕਈ ਰੱਖਣਾ ਪਸੰਦ ਕਰਦੇ ਨੇ, ਜਿਵੇਂ ਕਈ ਡਿਨਰ ਡੁਨਰ ਕਰਨਾ ਹੁੰਦਾ, ਆਪੋ ਆਪਣੇ ਸ਼ੌਂਕ ਹੁੰਦੇ ਸਭ ਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸ਼ੌਂਕ
ਇਹ ਜਿਵੇਂ ਬਾਰਿਸ਼ ਆ ਜੇ, ਚੂਨ ਚੂਨ ਦਾ ਤਾਂ ਕਿਵੇਂ?
ਨਾ ਨਾ ਚਾਹੁੰਦੀ ਨਹੀਂ, ਚਾਹੁੰਦੀ ਨਹੀਂ, ਚਾਹੁੰਦੀ ਨਹੀਂ ਬਿਲਕੁਲ।
ਅੱਛਾ, ਉਹਦੇ ਉੱਪਰ ਕੁਝ ਲਗਾਉਂਦੇ ਹੋ ਛੱਤ ਕਿਵੇਂ ਕਿਵੇਂ?
ਇਹ ਆਪਣੇ ਡਬਲ ਹੁੰਦੀ ਹੈ ਜੀ ਬਾਂਸ, ਇਹ ਆਪਾਂ ਹੀ ਬਣਾਉਣ ਲੱਗੇ ਸੀ ਸਭ ਤੋਂ ਪਹਿਲਾਂ ਇੱਥੇ ਪੰਜਾਬ 'ਚ, ਪੰਜਾਬੀ ਬੰਦੇ ਪਹਿਲਾਂ, ਮਤਲਬ ਬਾਹਰ ਦੇ ਤਾਂ ਕਰਦੇ ਸੀ, ਫਿਰ ਅਗਲਾ ਸਾਡੇ ਕੋਲ ਤਾਂ ਦੁਬਾਰੇ ਵੀ ਆ ਜਾਂਦਾ ਨਾ ਵੀ ਇਹ ਲੀਕ ਹੋ ਗਈ ਜਾਂ ਐਂ ਹੋ ਗਈ ਵਾ, ਆਪਾਂ ਨੂੰ ਤਸੱਲੀ ਕਰਨੀ ਪੈਂਦੀ ਹੈ।
ਅੱਛਾ ਜੀ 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 ਹਾਂਜੀ ਬਿਲਕੁਲ ਜੀ, ਨਹੀਂ ਬਿਲਕੁਲ, ਉਹ ਚਾਹੀਦਾ ਵੀ ਹੈ ਜੀ ਤਸੱਲੀ ਬਖਸ਼ ਕੰਮ।
ਹਾਂਜੀ ਹਾਂਜੀ ਹਾਂ,
ਅੱਛਾ, ਤੇ ਇਹ ਆ ਸੇਮ ਹੋਊਗਾ ਜੀ ਜਿਵੇਂ ਆ ਤੁਸੀਂ ਮਿਰਰ ਲਗਾਇਆ, ਗਲਾਸ ਲਗਾਇਆ ਜੀ?
ਇਹ ਆਪ ਆਪਣੀ ਚੁਆਇਸ ਮੁਤਾਬਕ ਵੱਡਾ ਛੋਟਾ ਕਿਸੇ ਸਾਈਜ਼ ਤੇ ਮਾੜਾ ਮੋਟਾ ਚੇਂਜ ਕਰ ਸਕਦੇ ਹਾਂ, ਬੰਦ ਵੀ ਕਰਾ ਸਕਦੇ।
ਜੀ ਜੀ, ਬੰਦ ਵੀ ਕਰਾ ਸਕਦੇ ਪੂਰਾ ਜੇ ਕਰਾਉਣਾ ਹੋਵੇ। ਤੇ ਲਓ ਜੀ, ਇਹ ਹੈਗਾ ਜੀ ਦਸ, ਇਹ ਕਿੰਨੇ ਬਾਈ ਕਿੰਨੇ ਦਾ ਜੀ ਇਹ?
ਇਹ ਦਸ ਬਾਈ ਦਸ ਦੇ।
ਇਹ ਆਹ ਸਾਈਜ਼ ਬਣ ਜਾਊਗਾ ਦਸ ਬਾਏ ਦਸ ਦਾ। ਵੈਸੇ ਇਹਦੇ ਵਿੱਚ ਵਧੀਆ ਬੈੱਡ ਵੀ ਡੱਟ ਸਕਦਾ ਤੇ ਮੂਵਮੈਂਟ ਨੂੰ ਕਿਸੇ ਨੂੰ ਇੰਜੋਏ ਕਰਨਾ ਕਈ ਹਨਾ, ਜਿਵੇਂ ਟੈਂਟ ਟੁੰਟ ਜੇ ਲਾ ਕੇ ਬਰਸਾਤ ਅੱਜ ਕੱਲ ਲੁਤਫ ਲੈਂਦੇ ਨੇ।
ਹਾਂਜੀ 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 ਬਿਲਕੁਲ ਜੀ। ਆਹ ਦੇਖੋ, ਆਹ ਕੇਨ ਵਾਲਾ ਉਧਰ ਉਹ ਆਪਾਂ ਬਾਹਰੇ ਦਿਖਾਇਆ ਨਹੀਂ, ਇਹ ਸੈਟੀ ਆ ਗਈ ਜੀ।
ਆਹ ਦੇਖੋ ਜੀ। ਅੱਛਾ ਜੀ,
ਇਹ ਤੁਸੀਂ ਪੈ ਵੀ ਸਕਦੇ ਆਪਾਂ ਜੇ ਹੈ, ਬਹਿ ਵੀ ਸਕਦੇ ਇਹਦੇ ਸਾਰੇ, ਹਾਂ ਜਿੱਥੇ ਮਰਜੀ।
ਹਾਂ ਜੀ, ਇਹ ਡਰਾਇੰਗ ਰੂਮ ਜਾਂ ਲੌਬੀ ਦੇ ਵਿੱਚ ਆਪਾਂ ਰੱਖ ਸਕਦੇ ਹਾਂ। ਇਹ ਚੀਜ਼ਾਂ ਸ਼ਿੰਗਾਰ ਬਣ ਜਾਂਦੀਆਂ ਨੇ ਜੀ ਆਪਣੇ ਘਰ ਦਾ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਇਹਦੀ ਬਹੁਤ ਡਿਮਾਂਡ ਹੈ, ਬਹੁਤ ਜ਼ਿਆਦਾ ਡਿਮਾਂਡ ਹੈ।
ਤੇ ਅੱਛਾ ਜੀ,
ਇਹ ਦਸ ਹਜ਼ਾਰ ਦਾ ਪੀਸ ਆ।
ਅੱਛਾ ਜੀ,
ਹਾਂਜੀ, ਗੱਦੀ ਇਹਦੇ ਉੱਤੇ ਲਾ ਕੇ ਦੇ ਦਿੰਦੇ ਇਹਦੇ ਤਾਂ।
ਦੇਖੋ ਜੀ, ਪ੍ਰਾਈਸ ਇਹਨਾਂ ਦੇ ਬੜੇ ਵਾਜਿਬ ਨੇ, ਕਿਉਂਕਿ ਹੱਥ ਨਾਲ ਜਿਹੜੀਆਂ ਬਣਦੀਆਂ ਨੇ ਨਾ ਚੀਜ਼ਾਂ ਜੀ, ਉਹ ਮੇਰੇ ਹਿਸਾਬ ਨਾਲ ਉਹਨਾਂ ਦੀ ਕੀਮਤ ਇੰਨੀ ਕੁ ਤਾਂ ਹੋਣੀ ਚਾਹੀਦੀ ਹੈ, ਹਨਾ ਜੀ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ, ਫਿਰ ਬਰੀਕੀ 'ਚ ਬਹੁਤ ਜਾਣਾ ਪੈਂਦਾ ਇਹਨਾਂ ਕੋਲ ਜੀ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ। ਮੈਂ ਤੁਹਾਨੂੰ ਦੱਸਿਆ ਉਹ ਜੇ ਆਪਾਂ ਚੇਅਰ ਜੇ ਆਪਾਂ ਚੇਅਰ ਮੁੱਲ ਦੀ ਲੈਂਦੇ ਹਾਂ ਤਾਂ ਦੋ ਹਜ਼ਾਰ ਦੀਆਂ ਚਾਰ ਚੇਅਰਾਂ ਮਿਲ ਜਾਂਦੀਆਂ ਨੇ।
ਮਿਲ ਜਾਂਦੀਆਂ ਜੀ, ਮਿਲ ਜਾਂਦੀਆਂ, ਪਰ ਉਹੀ ਨਾ ਵੀ ਆਪਾਂ ਇਹ ਸੋਚਣਾ ਵੀ ਚੀਜ਼ ਆਪਾਂ ਨੂੰ ਅਲੱਗ ਕਿਹੜੀ ਆਪਾਂ ਲੈ ਕੇ ਆ ਰਹੇ ਹਾਂ ਆਪਣੇ ਘਰੇ। ਜੇ ਅਲੱਗ ਲਿਆਉਣੀ ਤਾਂ ਉਹਦੇ ਲਈ ਥੋੜੇ ਜਿਹੇ ਪੈਸੇ ਵੱਧ ਭਰ ਕੇ ਤੇ ਉਹ ਫਿਰ ਚੀਜ਼ ਵੀ ਉਹਦੇ ਬਦਲੇ ਆਪਾਂ ਨੂੰ ਵਧੀਆ ਮਿਲਦੀ ਹੈ ਜੀ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਇੱਕ ਆਪਾਂ ਉਹ ਬਣਾਉਂਦੇ ਗੋਲ ਜੀਆਂ ਝੋਪੜੀਆਂ ਜਿਹੜੀਆਂ ਪਾਰਕਾਂ 'ਚ ਓਪਨ ਲੱਗਦੀਆਂ, ਗਜੀਬੋ, ਉਹਨੂੰ ਗਜੀਬੋ ਕਹਿ ਦਿੰਦੇ ਆਪਾਂ।
ਅੱਛਾ ਜੀ, ਅੱਛਾ ਜੀ, ਗਜ਼ੀਬੋ। ਅੱਛਾ ਜੀ, ਆਹ ਜਿਹੜਾ ਸਮਾਨ ਪਿਆ ਜੀ, ਇਹ ਇਹਨਾਂ ਦਾ ਝੌਂਪੜੀਆਂ ਦਾ ਹੀ ਹੈ ਜੀ?
ਹਾਂਜੀ ਹਾਂ। ਇਹ ਝੋਫੜੀਆਂ ਦੀਆਂ ਝਾਲਰਾਂ ਝੂਲਰਾਂ ਨੇ ਜੀ।
ਅੱਛਾ, ਡਿਜ਼ਾਈਨ ਫਰੰਟ ਵਾਲੇ, ਬੈਕ ਵਾਲੇ, ਹਨਾ ਜੀ।
ਹਾਂ, ਜਿਹੜੀਆਂ ਸਾਈਡਾਂ ਤੇ ਲੱਗਦੇ। ਹਾਂਜੀ ਹਾਂਜੀ, ਜਦੋਂ ਕੰਪਲੀਟ ਹੁੰਦਾ।
ਲਓ ਜੀ, ਝੌਂਪੜੀਆਂ ਦੀਆਂ ਝਾਲਰਾਂ ਨੇਗੀਆਂ ਜੀ।
ਹਾਂਜੀ, ਇਹਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਨਾਲ ਬਣਿਆ ਹੋਇਆ ਜੀ।
ਜੀ ਆ ਆ ਬਣਾ ਕੇ ਟੰਗੀਆਂ ਨੇ ਬਾਈ ਜੀ ਹੋਰਾਂ ਨੇ ਚੇਅਰਾਂ, ਬੱਚਿਆਂ ਦੀਆਂ ਚੇਅਰਸ ਨੇ।
ਹਾਂ, ਇਹ ਬੱਚਿਆਂ ਦੀਆਂ ਚੇਅਰਾਂ ਨੇ ਜੀ।
ਤੇ ਬਾਕੀ ਆਪਾਂ ਉਹ ਦੇਖੀ ਝੌਂਪੜੀ ਜਿਹੜੀ ਕਹਿ ਰਹੇ ਸੀ ਤੁਸੀਂ ਉੱਪਰੋਂ ਜੀ?
ਹਾਂਜੀ ਹਾਂਜੀ, ਉਹ ਬਾਹਰ ਹੈ ਜੀ, ਉਹ ਦੇਖ ਸਕਦੇ ਆ ਜੀ।
ਹਾਂਜੀ, ਦੇਖ ਲੈਂਦੇ ਹਾਂ। ਅੱਛਾ ਬਾਈ ਜੀ, ਆਹ ਜਿਹੜਾ ਤੁਸੀਂ ਕਹਿ ਰਹੇ ਸੀ, ਇਹ ਕਹਿੰਦੇ ਕੀ ਗਜ਼ੀਬੋ ਕਿਹਾ ਤੁਸੀਂ?
ਹਾਂਜੀ, ਓਪਨ ਛਾਤਰੀ ਜੀ ਕਹਿੰਦੇ ਨੇ ਆਪਾਂ ਪੰਜਾਬੀ ਚ ਗਜੀਬੋ ਕਹਿੰਦੇ ਇਹਨੂੰ।
ਆਹ ਦੇਖੋ ਜੀ, ਕਰੋ ਚੈੱਕ, ਨੇੜੋਂ ਦਿਖਾਓ। ਹਾਂਜੀ,
ਇਹ ਪਾਰਕਾਂ ਦੇ ਵਿੱਚ ਲੱਗਦੀ ਹੈ ਜੀ।
ਅੱਛਾ ਜੀ, ਇਹ ਮਤਲਬ ਜਿਹੜਾ ਇਹਦੇ ਥੱਲੇ ਬਣਦਾ ਘੇਰਾ ਇਹ,
ਹਾਂ ਹਾਂਜੀ, ਇਹ ਲੋਹੇ ਦੇ ਫਰੇਮ ਤੇ ਬਣਦੀ ਆ।
ਅੱਛਾ ਅੱਛਾ, ਲੋਹੇ ਦਾ ਫਰੇਮ ਇਹਦੇ ਥੱਲੇ ਹੈ ਜੀ,
ਹਾਂਜੀ, ਇਹਦੇ ਥੱਲੜਲੇ ਪਾਸੇ ਵੀ ਬਾਂਸ ਲੱਗਿਆ ਤੇ ਉੱਪਰ ਵੀ ਲੱਗਿਆ, ਵਿਚਾਲੇ ਦੇ ਤਰਪਾਲ ਆ, ਪਾਣੀ ਪੂਣੀ ਨੀ ਲੰਘਦਾ ਵਿੱਚ।
ਵੀ ਮਤਲਬ ਬਰਸਾਤ 'ਚ ਆਪਾਂ ਇੱਥੇ ਬਹਿ ਕੇ ਸਰਵਾਈਵ ਕਰ ਸਕਦੇ ਜੀ।
ਹਾਂਜੀ ਹਾਂਜੀ, ਪਹਿਲਾਂ ਅਸੀਂ ਸਿੰਗਲ ਤਰਪਾਲ ਪਾਉਂਦੇ ਸੀ, ਉਹ ਕਈ ਵਾਰ ਨਾ ਗਲ ਜਾਂਦੀ ਹੈ ਜਾਂ ਕੋਈ ਮੇਖ ਲੰਘ ਜਾਂਦੀ ਹੈ।
ਜੀ ਹਾਂਜੀ,
ਹੁਣ ਆਪਾਂ ਇਹਦੇ ਵਿੱਚ ਡਬਲ ਤਰਪਾਲ ਪਾਉਂਦੇ ਆ ਵੀ ਸ਼ਿਕਾਇਤ ਘੱਟ ਆਵੇ, ਕਿਉਂਕਿ ਜੇ ਸ਼ਿਕਾਇਤ ਆਉਂਦੀ ਹੈ ਸਾਨੂੰ ਹੀ ਪ੍ਰੋਬਲਮ ਦੁਬਾਰੇ ਆਉਂਦੀ ਆ।
ਅੱਛਾ ਜੀ, ਹਾਂ ਜੀ ਬਿਲਕੁਲ, ਉਹ ਫਿਰ ਉਹ ਦੁਬਾਰੇ ਸ਼ਿਕਾਇਤ ਆਉਂਦੀ ਹੈ ਫਿਰ ਥੋੜਾ ਜਿਹਾ, ਹਨਾ।
ਹਾਂ, ਜਦੋਂ ਅਸੀਂ ਫਿਰ ਦੁਬਾਰੇ ਜਾਂਦੇ ਹਾਂ ਫਿਰ ਸਾਡੇ ਟਾਈਮ ਵੀ ਖਰਾਬ ਹੁੰਦਾ, ਨਾਲੇ ਗਾਹਕ ਦੀ ਪਰੇਸ਼ਾਨੀ।
ਬਿਲਕੁਲ ਬਿਲਕੁਲ, ਫਿਰ ਉਹ ਥੋੜਾ ਜਿਹਾ ਸੈਟੀਸਫੈਕਸ਼ਨ ਘਟ ਜਾਂਦੀ ਗਾਹਕ ਦੀ। ਅੱਛਾ, ਇਹ ਇਹ ਕਿੰਨੇ ਬਾਏ ਕਿੰਨੇ ਦੀ ਹੋਊ ਆ ਘੇਰਾ ਇਹਦਾ?
ਹਾਂ, ਫਿਰ ਹੁਣ ਇਹ ਬਾਰਾਂ ਬਾਈ ਬਾਰਾਂ ਦੀ ਹੈ ਜੀ।
ਅੱਛਾ, ਬਾਰਾਂ ਬਾਏ ਬਾਰਾਂ ਦੀ।
ਇਹ 'ਚ ਆਪਾਂ ਦੋ ਮਾਡਲ ਬਣਾਉਣੇ ਆ, ਇੱਕ ਅਠਾਈ ਹਜ਼ਾਰ ਦੀ, ਉਹਦੇ ਵਿੱਚ ਜੇ ਲੋਹੇ ਦੀਆਂ ਪਾਈਪਾਂ ਤੇ ਮਤਲਬ ਪੋਲ ਜੇ ਲੋਹੇ ਦੇ ਲਾਉਣੇ ਆ ਤਾਂ ਉਹ ਤੇਤੀ ਹਜ਼ਾਰ ਦੀ ਪੈ ਜਾਂਦੀ ਆਪਾਂ ਨੂੰ।
ਜੀ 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 ਜੀ, ਹੂੰ, ਅੱਛਾ ਜੀ, ਤਿਆਰ ਕਰਕੇ ਪੂਰੀ।
ਹਾਂ ਹਾਂ, ਤਿਆਰ ਕਰਕੇ। ਇੱਕ ਪੰਤਾਲੀ ਹਜ਼ਾਰ ਦਾ ਜੀ। ਉਹ ਇਹ ਹੈ ਤਾਂ ਉਹੀ, ਥੱਲੇ ਅਸੈਸਰੀ ਹੋਰ ਲੱਗਦੀ ਇਹਨਾਂ ਦੇ।
ਇਹ ਕਿੰਨੇ ਦੀ ਪਊਗੀ ਇਹ ਵਾਲੀ? ਅੱਛਾ ਅੱਛਾ ਜੀ, ਕਿੰਨੇ ਮਤਲਬ ਕਹਿਣ ਦਾ ਕਿ ਇਹ ਪੰਤਾਲੀ ਵਾਲਾ ਵੱਡਾ
ਹਾਂਜੀ, ਇਹ ਪੰਤਾਲੀ ਹਜ਼ਾਰ ਵਾਲਾ ਮਾਡਲ ਹੈ ਮੰਨ ਲਓ, ਕਿਉਂਕਿ ਇਹ ਹਜੇ ਅਨਕੰਪਲੀਟ ਹੈ, ਉੱਥੇ ਜਾ ਕੇ ਸਾਰੀ ਨਾਲ ਲੱਗਣਾ ਇਹਦੇ ਜਿਹੜਾ ਸਿਸਟਮ ਲੱਗਣਾ ਜੀ।
ਜੀ। ਬਿਲਕੁਲ ਜੀ, ਬਿਲਕੁਲ, ਹਾਂਜੀ
ਜਿਹੜੇ ਅੰਦਰ ਆਪਾਂ ਝਾਲਰਾਂ ਦੇਖੇ ਤੇ ਉੱਥੇ ਜਾ ਕੇ ਲੱਗਣਗੀਆਂ।
ਬਿਲਕੁਲ ਜੀ। ਲਓ ਜੀ, ਆਹ ਕਰੋ ਚੈੱਕ ਤੁਸੀਂ, ਇਹ ਸਾਰਾ ਸਮਾਨ ਬਾਈ ਜੀ ਕੋਲ। ਅੱਛਾ ਬਾਈ, ਇੱਕ ਦੀ ਐਡਰੈਸ ਦੱਸ ਦਿਓ ਆਪਦਾ ਜੀ।
ਆਪਣਾ ਐਡਰੈਸ ਹੈ ਜੀ ਇਹ ਮਾਨਸਾ ਤੋਂ ਮਤਲਬ ਸੁਨਾਮ ਨੂੰ ਰੋਡ ਜਾਂਦਾ ਜੀ।
ਹਾਂਜੀ ਹਾਂਜੀ ਤੇ
ਭੀਖੀ ਸ਼ਹਿਰ ਆਪਣਾ ਇਹ, ਭੀਖੀ ਦੇ ਵਿੱਚ ਸੁਨਾਮ ਰੋਡ ਤੇ ਦੁਕਾਨ ਆ।
ਹਾਂਜੀ, ਤੇ ਕੀ ਸ਼ਾਪ ਦਾ ਨਾਮ ਕੀ ਆਪਣੀ ਦਾ ਜੀ?
ਆਪਣੀ ਸ਼ਾਪ ਦਾ ਅੱਜ ਤੁਹਾਨੂੰ ਦਿਖਾ ਦਿੰਦਾ ਨਾਮ ਤੇ ਕੱਢ ਕੇ।
ਆਜੋ ਆਪਾਂ ਬੋਰਡ ਦਿਖਾ ਦਿੰਦੇ ਆ ਤੁਹਾਨੂੰ ਇਹਨਾਂ ਦਾ।
ਹਾਂਜੀ ਹਾਂਜੀ ਹਾਂ, ਇਹ ਬੋਰਡ, ਹਾਂ ਹਾਂ, ਸਾਰਾ ਕੁਝ।
ਆਹ ਰੋਡ ਹੈ ਜੀ ਤੇ ਆਹ ਇਹ ਬੋਰਡ ਹੈ ਜੀ, ਮੱਤੀ ਬਾਂਸ ਸਟੋਰ, ਕੁਲਦੀਪ ਸਿੰਘ ਬਾਈ ਜੀ ਇਹਨਾਂ ਦਾ ਨੰਬਰ ਵੀ ਆ ਗਿਆ ਉੱਪਰ। ਬਾਕੀ ਆਪਾਂ ਸਕਰੀਨ ਤੇ ਵੀ ਨੰਬਰ ਤੁਹਾਡੇ ਕੋਲ ਆ ਗਿਆ, ਤੁਸੀਂ ਉੱਥੇ ਵੀ ਕੰਟੈਕਟ ਕਰ ਸਕਦੇ ਹੋ ਬਾਈ ਜੀ ਨਾਲ। ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਇਹ ਸੀ ਆਪਣੇ ਅੱਜ ਦਾ ਵਲੌਗ ਜੀ, ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਇਸੇ ਤਰ੍ਹਾਂ ਮੈਂ ਵਧੀਆ ਵਧੀਆ ਇਨਫੋਰਮੇਸ਼ਨ ਵੀਡੀਓ ਤੁਹਾਡੇ ਲਈ ਲੈ ਕੇ ਆਉਂਦਾ ਰਵਾਂਗਾ ਤੇ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਬਾਕੀ ਬਾਈ ਜੀ ਹਰਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਤੁਸੀਂ ਜਰੂਰ ਆਓ ਇੱਥੇ, ਇਹਨਾਂ ਕੋਲੋਂ ਮਤਲਬ ਵਧੀਆ ਵਧੀਆ ਜਿਹੜੇ ਸੋਫੇ ਬਣੇ ਨੇ, ਝੂਲੇ, ਬੱਚਿਆਂ ਦੀਆਂ ਚੇਅਰਸ ਵਗੈਰਾ, ਝੌਂਪੜੀਆਂ ਬਣੀਆਂ ਨੇ ਹਨਾ ਜੀ, ਉਹ ਲੈ ਕੇ ਆਓ।
ਇੱਕ ਗੱਲ ਹੋਰ ਹੈ ਜੀ, ਜੇ ਤੁਹਾਡੇ ਕੋਲ ਕੇਨ ਦਾ ਕੋਈ ਵੀ ਮਾਡਲ ਆ, ਆਪਾਂ YouTube ਤੋਂ ਕਈ, ਸੌਰੀ, ਉਹ ਤੋਂ ਨੈਟ ਤੋਂ ਚੱਕ ਲੈਂਦੇ ਆ, ਤਾਂ ਆਪਾਂ ਉਦਾਂ ਦਾ ਮਾਡਲ ਵੀ ਬਣਾ ਦਿੰਦੇ
ਹਾਂਜੀ ਜੀ ਜੀ। ਲਓ ਜੀ, ਤੁਸੀਂ ਕਾਪੀ ਕਰਾ ਕੇ ਕੋਈ ਵੀ ਮਾਡਲ ਜਿਹੜਾ ਇਹਨਾਂ ਤੋਂ ਬਾਈ ਜੀ ਹਰਾਂ ਤੋਂ ਆਪਣੇ ਮਨਪਸੰਦ ਦਾ ਜਿਹੜਾ ਉਹ ਤਿਆਰ ਕਰਾ ਸਕਦੇ ਹੋ।
ਹਾਂ।
ਸੋ ਠੀਕ ਜੀ, ਹਾਂ, ਉਹ ਮਤਲਬ ਤਿੰਨ ਚਾਰ ਦਿਨ ਦਾ ਕਿਸੇ ਵੀ ਚੀਜ਼ ਨੂੰ
ਟਾਈਮ ਜ਼ਰੂਰ ਦੇਣਾ ਪਊ, ਅਰਜੈਂਟ ਚ ਨਹੀਂ, ਬਸ ਇੰਨੀ ਕੁ ਬੇਨਤੀ ਜ਼ਰੂਰ। ਨਹੀਂ ਨਹੀਂ, ਇਹ ਪੰਦਰਾਂ ਵੀਹ ਦਿਨ, ਪੱਚੀ ਦਿਨ ਲੱਗਦੇ ਆ ਜੀ ਇਹਨੂੰ ਬਣਨ ਤੇ।
ਜੀ, ਬਿਲਕੁਲ ਜੀ।
ਹਾਂਜੀ
ਸੋ ਕਿਸੇ ਵੀ ਚੀਜ਼ ਨੂੰ ਜਿਹੜੀ ਆਪਾਂ ਮੀਨਾਕਾਰੀ ਵਾਲੀ ਕੋਈ ਕਹਿ ਲਈਏ, ਕਾਰਵਿੰਗ ਵਾਲੀ ਹਨਾ, ਕੋਈ ਇਹੋ ਜਿਹੀ ਚੀਜ਼ ਬਣਾਉਣੀ ਹੋਵੇ ਤਾਂ ਉਹਨੂੰ ਟਾਈਮ ਜ਼ਰੂਰ ਲੱਗਦਾ ਜੀ।
ਹਾਂਜੀ ਹਾਂਜੀ।
ਸੋ ਠੀਕ ਹੈ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।